ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਡਿਜੀਟਲ ਅਰੈਸਟ ਦੇ ਨਾਮ ਤੇ ਇੱਕ ਕਿਸਾਨ ਪਰਿਵਾਰ ਤੋਂ ਤੀਹ ਲੱਖ ਰੁਪਏ ਉਸ ਨੂੰ ਧਮਕਾ ਕੇ ਮੋਬਾਈਲ ਫੋਨ ਤੇ ਕਾਲ ਦੇ ਜ਼ਰੀਏ ਜਿਹੜੇ ਹੈਗੇ ਨੇ, ਉਹ ਲੁੱਟ ਲਏ ਜਾਂਦੇ ਨੇ। ਅਪ੍ਰੈਲ ਮਹੀਨੇ ਦੀ ਇਹ ਘਟਨਾ ਦੋ ਹਜ਼ਾਰ ਪੱਚੀ ਦੀ, ਤੇ ਜਿਹਦੇ ਵਿੱਚ ਚਾਰ ਮਹੀਨੇ ਦੀ ਲਗਾਤਾਰ ਚੱਲੀ ਛਾਣਬੀਣ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੇ ਜਿਹੜੀ ਪੁਲਿਸ ਹੈ, ਐਸਐਸਪੀ ਨੇ ਸ਼ੁਭਮ ਅਗਰਵਾਲ, ਉਹਨਾਂ ਦੀ ਪੂਰੀ ਟੀਮ ਨੇ ਇਸ ਤੇ ਬਹੁਤ ਮਿਹਨਤ ਕੀਤੀ ਹੈ ਤੇ ਇਹ ਤੀਹ ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਉਹਨਾਂ ਸੱਤ ਵਿਅਕਤੀਆਂ ਦੇ ਵਿੱਚੋਂ ਚਾਰ ਵਿਅਕਤੀਆਂ ਨੂੰ ਕਾਬੂ ਕਰ ਲਿਆ, ਜੋ ਕਿ ਕੇਰਲਾ ਦੇ, ਦਿੱਲੀ ਦੇ ਨਿਵਾਸੀ ਹਨ। ਫਤਿਹਗੜ੍ਹ ਸਾਹਿਬ ਦੇ ਪਿੰਡ ਲੋਹਾਰੀ ਕਲਾਂ ਦੇ ਵਿੱਚ ਇੱਕ ਕਿਸਾਨ ਪਰਿਵਾਰ ਤੋਂ ਇਹਨਾਂ ਲੋਕਾਂ ਨੇ ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਫੋਨ ਕਾਲ ਆਉਂਦੀ ਹੈ ਇੱਕ ਕਿਸਾਨ ਪਰਿਵਾਰ ਨੂੰ, ਜਿਹਦੇ ਵਿੱਚ ਉਹਨਾਂ ਨੂੰ ਘਰ ਦੇ ਵਿੱਚ ਹੀ ਡਿਜੀਟਲ ਅਰੈਸਟ, ਮੈਂ ਤੁਹਾਨੂੰ ਵੀ ਦੱਸ ਸਕਦਾ ਕਿਉਂਕਿ ਡਿਜੀਟਲ ਅਰੈਸਟ ਦੀ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਹੈ। ਡਿਜੀਟਲ ਗ੍ਰਿਫਤਾਰੀ ਵੀ ਤੁਹਾਨੂੰ ਫੋਨ ਤੇ ਹੀ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ, ਤੁਹਾਨੂੰ ਧਮਕਾਇਆ ਜਾਂਦਾ ਕਿ ਖਾਤੇ ਦੇ ਵਿੱਚ ਸਾਡੇ ਪੈਸੇ ਪਾਓ, ਤੁਹਾਡੇ ਤੇ ਝੂਠੇ ਦੋਸ਼ ਆਰੋਪ ਲਗਾ ਕੇ, ਤੁਹਾਡੇ ਤੇ ਝੂਠੀਆਂ ਐਫ ਆਈ ਆਰਾਂ ਦਰਜ ਕਰਕੇ ਜਿਹੜੇ ਲੁਟੇਰੇ ਕਿਸਮ ਦੇ ਜਿਹੜੇ ਸਾਈਬਰ ਠੱਗ ਹੁੰਦੇ ਨੇ, ਉਹ ਤੁਹਾਡਾ ਮਾਨਸਿਕ ਸ਼ੋਸ਼ਣ ਕਰਕੇ ਤੁਹਾਨੂੰ ਲੁੱਟਣਾ ਚਾਹੁੰਦੇ ਨੇ। ਸੋ ਅੱਜ ਦੀ ਜਿਹੜੀ ਜਾਣਕਾਰੀ ਮੈਂ ਬੜੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਣਾ ਚਾਹ ਰਿਹਾ। ਆ ਉੱਪਰ ਫੋਟੋਆਂ ਜਿਹੜੀਆਂ ਚੱਲਦੀਆਂ ਨੇ, ਤੁਸੀਂ ਦੇਖੋ, ਇਹ ਕਾਲੇ ਕੱਪੜਿਆਂ ਦੇ ਵਿੱਚ ਜਿਸ ਦਾ ਮੂੰਹ ਢੱਕਿਆ ਹੋਇਆ, ਇਹ ਮੁੱਖ ਆਰੋਪੀ ਹੈ ਜਿਹੜਾ ਇਸ ਦਾ ਫੜਿਆ, ਜਿਹਦੇ ਵਿੱਚ ਕੁੱਲ ਪੁਲਿਸ ਨੇ ਹਜੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ, ਜਿਹਦੇ ਵਿੱਚ ਜਿਹੜਾ ਮੁੱਖ ਸਰਗਨਾ ਉਹ ਅਕਬਰ ਅਲੀ ਹੈ, ਜੋ ਕਿ ਕੇਰਲਾ ਦਾ ਨਿਵਾਸੀ ਹੈ। ਇਸ ਦੇ ਨਾਲ ਹੀ ਇੱਕ ਰਿਸ਼ਾਦ ਮੈਲਕਮ ਜਿਸ ਦਾ ਨਾਮ ਹੈ, ਇਹ ਵੀ ਪੁਲਿਸ ਨੇ ਇਸ ਨੂੰ ਵੀ ਪਰਚੇ ਦੇ ਵਿੱਚ ਸ਼ਾਮਿਲ ਕੀਤਾ। ਇਸ ਤੋਂ ਇਲਾਵਾ ਇੱਕ ਮਨਿੰਦਰ ਸਿੰਘ ਹੈ, ਜੋ ਕਿ ਦਿੱਲੀ ਪੱਛਮੀ ਦਾ ਰਹਿਣ ਵਾਲਾ ਹੈ, ਤੇ ਇੱਕ ਨਵੀਨ ਸ਼ਰਮਾ ਹੈ ਤੇ ਇੱਕ ਅਨਿਲ ਕੁਮਾਰ ਹੈ। ਇਹ ਚਾਰ ਪੰਜ ਵਿਅਕਤੀਆਂ ਨੂੰ ਵਿੱਚੋਂ ਹਜੇ ਪੁਲਿਸ ਨੇ ਚਾਰ ਵਿਅਕਤੀਆਂ ਨੂੰ ਜਿਹੜਾ ਹੈਗਾ ਕਾਬੂ ਕਰ ਲਿਆ ਤੇ ਤਿੰਨ ਜਿਹੜੇ ਹੈਗੇ ਨੇ ਜਿਨ੍ਹਾਂ ਦੀ ਭਾਲ ਜਾਰੀ ਹੈ। ਇਹਨਾਂ ਨੇ ਇੱਕ ਵਿਅਕਤੀ ਨੂੰ ਫੋਨ ਤੇ ਧਮਕਾ ਕੇ ਉਸ ਨੂੰ ਉਸਦੇ ਆਈਸੀਆਈ ਬੈਂਕ ਖਾਤੇ ਦੇ ਵਿੱਚੋਂ ਤੀਹ ਲੱਖ ਰੁਪਏ ਆਪਣੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰਵਾ ਲਏ ਸਨ। ਸਾਢੇ ਤਿੰਨ ਚਾਰ ਮਹੀਨੇ ਦੀ ਚੱਲੀ ਇਸ ਕਾਰਵਾਈ ਤੋਂ ਬਾਅਦ ਪੁਲਿਸ ਨੇ ਇਹਨਾਂ ਵਿਅਕਤੀਆਂ ਨੂੰ ਕਾਬੂ ਤਾਂ ਕਰ ਲਿਆ ਹੈ, ਪਰ ਉਹਨਾਂ ਦੇ ਕੋਲੋਂ ਨੌਂ ਲੱਖ ਰੁਪਈਆ ਵੀ ਬਰਾਮਦ ਕਰਕੇ ਜਿਸ ਵੀ ਕਿਸਾਨ ਪਰਿਵਾਰ ਦੇ ਇਹ ਪੈਸੇ ਸਨ, ਉਹਨਾਂ ਨੂੰ ਵਾਪਸ ਕਰ ਦਿੱਤੇ ਹਨ। ਤੇ ਇਹਨਾਂ ਵਿੱਚੋਂ ਸਭ ਦਾ ਫਤਿਹਗੜ੍ਹ ਸਾਹਿਬ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਇਹਨਾਂ ਦਾ ਜਿਹੜਾ ਰਿਮਾਂਡ ਹੈ ਉਹ ਹਾਸਲ ਕੀਤਾ ਜਾ ਰਿਹਾ ਹੈ, ਤਾਂ ਜੋ ਸਾਈਬਰ ਕ੍ਰਾਈਮ ਦਾ ਜਿਹੜਾ ਬੋਲਬਾਲਾ ਇਹ ਹੋਰ ਅੱਗੇ ਨਾ ਵੱਧ ਸਕੇ। ਸਾਈਬਰ ਕ੍ਰਾਈਮ, ਸਾਈਬਰ ਫਰਾਡ ਤੇ ਡਿਜੀਟਲ ਅਰੈਸਟ ਨਾਮ ਦੀ ਕੋਈ ਜਿਹੜੀ ਹੈਗੀਆਂ ਨੇ ਕੋਈ ਚੀਜ਼ ਨਹੀਂ ਹੁੰਦੀ ਹੈ। ਲੋਕਾਂ ਨੂੰ ਅਕਸਰ ਫੋਨ ਕਰਕੇ ਧਮਕਾਇਆ ਜਾਂਦਾ ਹੈ ਕਿ ਤੁਹਾਡੀ ਡਿਜੀਟਲ ਅਰੈਸਟ ਹੋ ਗਈ ਹੈ, ਅਸੀਂ ਸੀਬੀਆਈ ਤੋਂ ਬੋਲਦੇ ਪਏ ਹਾਂ, ਤੁਹਾਡੇ ਤੇ ਐਫ ਆਈ ਆਰ ਦਰਜ ਹੈ, ਤੁਸੀਂ ਇੰਨੇ ਪੈਸੇ ਪਾਓਗੇ ਖਾਤੇ ਦੇ ਵਿੱਚ ਤਾਂ ਤੁਹਾਡਾ ਨਿਪਟਾਨ ਹੋ ਜਾਏਗਾ। ਤੁਸੀਂ ਇਸ ਕਾਲ ਤੇ ਕਦੇ ਘਬਰਾਉਣਾ ਨਹੀਂ ਹੈ, ਕਿਉਂਕਿ ਜਾਗਰੂਕਤਾ ਵਾਸਤੇ ਆਪਾਂ ਹਮੇਸ਼ਾ ਸੋਸ਼ਲ ਮੀਡੀਆ ਤੇ ਰੀਲਾਂ ਤਾਂ ਮੋਬਾਈਲ ਤੇ ਬਹੁਤ ਦੇਖਦੇ ਹਾਂ, ਪਰ ਸਰਕਾਰੀ ਖਬਰਾਂ ਤੁਸੀਂ ਜ਼ਰੂਰ ਸੁਣਿਆ ਕਰੋ। ਉਹ ਰੇਡੀਓ ਤੇ ਆਉਂਦੀਆਂ ਨੇ, ਟੀਵੀ ਚੈਨਲਾਂ ਤੇ ਵੀ ਆਉਂਦੀਆਂ ਨੇ, ਸਰਕਾਰੀ ਚੈਨਲ ਜਿਹਦੇ ਵਿੱਚ ਸਭ ਤੋਂ ਵੱਧ ਪ੍ਰਚਾਰ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ, ਉਹ ਆਪਾਂ ਜਾਗਰੂਕਤਾ ਵਾਲੀ ਖਬਰ ਕਦੇ ਨਹੀਂ ਪੜ੍ਹਦੇ, ਜਿਹਦੇ ਲਈ ਆਪਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਾਂ। ਸੋ ਪੱਤਰਕਾਰ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਅਸੀਂ ਤੁਹਾਨੂੰ ਅਗਾਹ ਕਰੀਏ ਤੇ ਫਤਿਹਗੜ੍ਹ ਸਾਹਿਬ ਪੁਲਿਸ ਦੀ ਇਸ ਕਾਮਯਾਬੀ ਨੇ ਇੱਕ ਤੀਹ ਲੱਖ ਰੁਪਏ ਦੀ ਜੋ ਕਿਸਾਨ ਪਰਿਵਾਰ ਨਾਲ ਲੁੱਟ ਰਹੀ ਹੈ, ਉਸ ਨੂੰ ਜਿਹੜੇ ਪੈਸੇ ਵਾਪਸ ਕਰਵਾਏ ਨੇ, ਇੱਕ ਸ਼ਲਾਘਾਯੋਗ ਕੰਮ ਹੈ। ਧੰਨਵਾਦ।